Hey guys, good morning, welcome to my new vlog. ਅੱਜ ਅਸੀਂ ਥੋੜਾ ਲੇਟ ਹੋ ਗਏ ਵਲੌਗ ਤਿਆਰੀ ਕਰਨ ਚ। ਅੱਜ ਮੇਰੇ ਫੋਨ ਦੀ ਨਾ ਬੈਟਰੀ ਲੋ ਹੋ ਗਈ ਸੀ ਬਿਲਕੁਲ ਜਮਾਂ। ਠੀਕ ਹੈ ਜੀ, ਉਹਨੂੰ ਚਾਰਜ ਲਾਇਆ, ਉਸ ਤੋਂ ਬਾਅਦ ਸਟਾਰਟ ਕਰਦੇ ਹਾਂ। ਤੇ ਇਧਰ ਬੈਟਰੀ ਫੁੱਲ ਚਾਰਜ ਹੈ। ਚਲੋ ਹੋ ਜਾਓ ਸਟਾਰਟ। ਕੀ ਕਹਿੰਦੀ ਵੀ ਸੀ? ਕੁਛ ਤਾਂ ਕਹੀ ਜਾਂਦੀ ਸੀ। ਹੈਂ? ਨਹੀਂ, ਮੈਨੂੰ ਤਾਂ ਨਹੀਂ ਯਾਦ ਹੈਗਾ ਨਾ ਕਿ ਮੈਂ ਹੁਣ ਕੀ ਦੱਸਾਂ, ਤੂੰ ਆਪਦੇ ਮੂੰਹ ਨਾਲ ਦੱਸ ਦੇ ਨਾ ਕੀ ਕਹਿੰਦੀ ਸੀ। ਗਾਇਸ, ਮੈਂ ਹੁਣ ਜਾ ਰਿਹਾ ਕੁਲਚਾ ਪੇਟੀਜ਼ ਬਰਗਰ ਲੈਣ, ਠੀਕ ਹੈ ਜੀ। ਫਿਰ ਆ ਕੇ ਕਰਾਂਗੇ ਆਲੂ ਤਿਆਰ, ਆਲੂ ਛਿੱਲ ਰੱਖੇ ਨੇ, ਸਾਰਿਆਂ ਦਾ ਕੰਮ ਤਿਆਰ ਹੈ। ਆ ਕੇ ਮਸਾਲਾ ਤਿਆਰ ਕਰਕੇ ਫਿਰ ਆਪਦੇ ਕੰਮ ਤੇ ਜਾਵਾਂਗੇ ਜੀ। ਮੈਂ ਜਾ ਰਿਹਾ ਪੇਟੀਜ਼ ਲੈਣ, ਬੱਦਲ ਬਹੁਤ ਜ਼ਿਆਦਾ ਹੋ ਗਿਆ, ਕਾਲਾ ਘਟਾ ਆ ਰਹੀ ਹੈ ਬਿਲਕੁਲ ਜਮਾਂ। ਪਤਾ ਨਹੀਂ ਘਰੇ ਵੀ ਜਾਣ ਦੂ ਕਿ ਪਹਿਲਾਂ ਹੀ ਆ ਜੂਗਾ ਮੀਂਹ, ਇਹ ਵੀ ਕੋਈ ਪਤਾ ਨਹੀਂ। ਹਾਂਜੀ ਗਾਇਸ, ਮੈਂ ਆ ਗਿਆ ਬੇਕਰੀ, ਇੱਥੋਂ ਆਪਾਂ ਨੂੰ ਸਮਾਨ ਲੈ ਕੇ ਜਾਵਾਂਗੇ ਆਪਣਾ ਪੇਟੀਜ਼ ਕੁਲਚਾ ਬਰਗਰ, ਸਮਾਨ ਪਾ ਕੇ ਦੇ ਦਿੰਦੇ ਨੇ, ਫਿਰ ਆਪਾਂ ਚੱਲਦੇ ਹਾਂ ਘਰੇ। ਬਾਕੀ ਮੌਸਮ ਬਹੁਤ ਖਰਾਬ ਹੋ ਰਿਹਾ ਜੀ, ਬੱਦਲ ਕਾਲੀ ਘਟਾ ਹੈ ਬਿਲਕੁਲ ਜਮਾਂ। भाई जी, जल्दी कर दो, जल्दी कर दो भैया, बादल आ गया बहुत ज्यादा, मेरे को घर पे भी पहुंचने नहीं देगा। जल्दी करो जल्दी। है जी।
ਬਰਗਰ ਨੂੰ ਸਮਝ ਲੈ।
ਜੀ ਲੋ ਜੀ, ਫਾਈਨਲੀ ਮੈਂ ਘਰ ਪਹੁੰਚ ਗਿਆ ਜੀ ਤੇ ਬਰਸਾਤ ਚਾਲੂ ਹੋ ਗਈ ਜਮਾਂ, ਪੂਰੇ ਪੂਰੇ ਟਾਈਮ ਤੇ ਪਹੁੰਚਿਆ ਬਿਲਕੁਲ ਜਮਾਂ। ਬਰਸਾਤ ਹੁਣ ਚਾਲੂ ਹੈ ਇਸ ਟਾਈਮ, ਕਾਲੀ ਘਟਾ ਹੋ ਰਹੀ ਹੈ ਬਿਲਕੁਲ ਜਮਾਂ। ਤੇ ਮੀਂਹ ਪੈ ਰਿਹਾ ਪੂਰਾ ਤੇ ਆਪਾਂ ਬਾਲਟੀ ਰੱਖੀ ਹੋਈ ਹੈ ਪਾਣੀ ਭਰਨ ਵਾਸਤੇ, ਦੋ ਬਾਲਟੀਆਂ ਰੱਖੀਆਂ ਹੋਈਆਂ ਨੇ। ਇਹ ਜਦੋਂ ਪਾਣੀ ਇਕੱਠਾ ਕਰ ਲਾਂਗੇ ਤੇ ਜਦੋਂ ਬੈਟਰੀਆਂ 'ਚ ਪਾਣ ਦੇ ਕੰਮ ਆਉਂਦਾ ਫਿਰ ਇਹ ਬਾਅਦ 'ਚ। ਚਲੋ ਜੀ, ਮੀਂਹ ਰੁਕੂਗਾ ਤਾਂ ਫਿਰ ਆਪਦੇ ਕੰਮ ਤੇ ਜਾਵਾਂਗੇ ਜੀ। ਆਪਦੇ ਕੰਮ ਤੇ ਜਾ ਕੇ ਫਿਰ ਲਾਵਾਂਗੇ ਕੰਮ। ਦੇਖੋ ਅੱਜ ਮੌਸਮ ਖੁੱਲਦਾ ਵੀ ਹੈ ਕਿ ਕਿਸ ਤਰ੍ਹਾਂ ਹੁੰਦਾ ਹੈ, ਕੋਈ ਪਤਾ ਨਹੀਂ ਜੀ। ਗਾਇਸ, ਅਸੀਂ ਚੱਲੇ ਜੀ ਆਪਦੇ ਕੰਮ ਤੇ, ਤੇ ਬਰਸਾਤ ਹਜੇ ਵੀ ਹੋ ਰਹੀ ਹੈ। ਆਪਣੀ ਰੇਹੜੀ ਤਿਆਰ ਕਰ ਲਈ ਹੈ ਤੇ ਮਨਪ੍ਰੀਤ ਤਾਂ ਆਪਦੀ ਛਤਰੀ ਲੈ ਕੇ ਚੱਲੀ ਹੈ, ਠੀਕ ਹੈ। ਇਹ ਤਾਂ ਆਪਦੀ ਛਤਰੀ ਥੱਲੇ ਲੁਕ ਜਾਏਗੀ, ਮੈਂ ਤਾਂ ਕੰਮ ਲਾਣਾ ਉੱਥੇ, ਮੈਂ ਹੀ ਕਰਾਂਗਾ। ਹੈਂ? ਮੈਨੂੰ ਲਗਾ ਲਈ ਤੇ ਮੇਰਾ ਕੰਮ, ਮੇਰਾ ਕੰਮ ਜਿਹੜਾ ਉੱਥੇ ਲਾਣਾ ਹੈ, ਉਹਦਾ ਕੀ ਬਣੇਗਾ?
ਹੁਣ ਤੇ ਇੱਥੇ ਬੈਠਾਂਗੀ ਤੇ
ਦੇਖੋ ਜੀ ਕੀ ਬਣਦਾ ਹੈ। ਛੱਤ ਤਾਂ ਹੈਗੀ ਹੈ, ਛੱਤ ਚੋਂਦੀ ਹੈ ਉੱਥੇ, ਸਾਡੇ ਵੀ ਛੱਤ। ਚਲੋ ਚੱਲਦੇ ਆਂ, ਚੱਲ ਕੇ ਦੇਖਦੇ ਆਂ ਜੀ।
ਦੇਖੋ, ਮੈਂ ਇਹਨੂੰ ਵੀ ਕਰ ਲਿਆ ਹੁਣ ਕਵਰ, ਠੀਕ ਹੈ, ਐਂ ਹੀ ਬੋਲੀ ਰੱਖਦਾ ਬੇਬੀ।
ਨਾ ਬੋਲਣ ਨੂੰ ਮੈਂ ਤੈਨੂੰ ਕੀ ਕਿਹਾ? ਮੈਂ ਤਾਂ ਕੁਝ ਵੀ ਨਹੀਂ ਕਿਹਾ ਹੈਗਾ।
ਤੇਲ ਪਾਤਾ ਤਵੀ ਤੇ, ਤੇ ਹੁਣ ਪਾਵਣਗੇ, ਕੀ ਕਹਿੰਦੇ ਨੇ ਇਹਨੂੰ, ਨੂਡਲ? ਨੂਡਲ।
ਤਿਆਰ ਕਰੇ ਜਾ ਰਹੇ ਨੇ ਨੂਡਲ ਰਿਫਾਈਂਡ ਪਾ ਕੇ ਤਵੀ ਤੇ। ਇਧਰ ਮੀਂਹ ਬਾਰਿਸ਼, ਮੀਂਹ ਬਾਰਿਸ਼। ਮੈਂ ਕੀ ਬੋਲੀ ਜਾਨੀ ਆ?
ਬਾਰਿਸ਼ ਹੋ ਰਹੀ ਹੈ, ਬਾਰਿਸ਼।
ਬਾਰਿਸ਼ ਪੈ ਰਹੀ ਹੈ, ਕਿੱਚੜ ਹੀ ਕਿੱਚੜ ਹੋ ਰਿਹਾ ਸਾਰੇ ਪਾਸੇ। ਵਿਚਾਰੇ ਅੱਜ ਇਧਰ ਖੁੰਝੇ ਤੇ ਲੱਗ ਰਹੇ ਨੇ ਸਾਰੇ ਇੱਧਰ ਉੱਧਰ।
ਔਰ
ਆ ਵੀ ਖੁੰਝੇ ਲੱਗਾ ਬੈਠਾ ਅੱਜ।
ਲਓ ਜੀ, ਆਪਣੀਆਂ ਪੇਟੀਆਂ ਭਰੀਆਂ ਗਈਆਂ ਨੇ, ਸੈਟਅਪ ਲੱਗ ਗਿਆ ਆਪਣਾ ਤੇ
ਸੈਟਅਪ ਤਾਂ ਪਹਿਲਾਂ ਹੀ ਲੱਗ ਗਿਆ ਸੀ ਜਦੋਂ ਚੌਮਿਨ ਬਣੀ।
ਇਹ ਸੈਟਅਪ ਤਾਂ ਪਹਿਲਾਂ ਲੱਗ ਗਿਆ ਸੀ, ਫਿਰ ਸੈਟਅਪ ਤਿਆਰ ਹੋਣਾ ਹੋਇਆ ਨਾ, ਪੇਟੀਆਂ ਪੁੜੀਆਂ
ਦੱਸਣ ਦੱਸਣ ਚ ਇਹਨੂੰ ਥੋੜੀ ਜਿਹੀ ਹੋ ਜਾਂਦੀ ਹੈਗੀ ਹੈ।
ਲੱਗ ਕੇ ਤਿਆਰ ਹੋ ਕੇ ਤਵੀ ਤੇ ਸੈਟਅਪ, ਫਿਰ ਹੁਣ ਸੈੱਟ ਬੈਠੇ ਹੁਣ ਜਮਾਂ। ਠੀਕ ਹੈ, ਹੁਣ ਆਵੇਗਾ ਕੋਈ ਤਾਂ ਆਪਾਂ ਤਲ ਕੇ ਪੇਟੀਆਂ ਖਵਾ ਦੇਣੀ ਆ ਬਸ।
ਅੱਛਾ ਜੀ,
ਠੀਕ ਹੈ,
ਆਓ ਜਲਦੀ ਜਲਦੀ ਗਾਹਕ ਆਓ ਭਾਈ।
ਲਓ ਜੀ, ਮਨਪ੍ਰੀਤ ਚੱਲੀ ਹੁਣ ਘਰੇ, ਅੱਡਾ ਲੱਗ ਗਿਆ ਆਪਣਾ।
ਬਾਏ, ਸ਼ਾਮ ਨੂੰ ਮਿਲਦੇ ਆਏ। ਜਲਦੀ ਜਲਦੀ ਗਾਹਕ ਆ ਕੇ ਸਾਰਾ ਸਮਾਨ ਖਤਮ ਕਰਵਾਓ ਕਿਉਂਕਿ ਬਾਰਿਸ਼ ਦਾ ਮੌਸਮ।
ਅੱਛਾ ਹਾਂ, ਬਾਰਿਸ਼ ਚੱਲਦੀ ਆ ਹਜੇ ਵੀ, ਕਿਣ ਮਿਣ ਚੱਲੀ ਜਾਂਦੀ ਹੈ। ਚਲੋ ਠੀਕ ਹੈ, ਆਪਣਾ ਸਮਾਨ ਲਗਭਗ ਲੱਗ ਗਿਆ ਤੇ ਟਾਈਮ ਹੋ ਗਿਆ ਜਾਣ ਦਾ। ਇਹ ਰਹਿ ਗਿਆ ਸਮਾਨ। ਚਲੋ ਭਾਈ ਸਾਹਿਬ ਖਾ ਰਹੇ ਨੇ, ਆਪਣੀਆਂ ਪੇਟੀਆਂ ਲੱਗ ਗਈਆਂ ਤੇ ਹੁਣ ਆਪਾਂ ਇਸ ਤੋਂ ਬਾਅਦ ਸਮਾਨ ਸਾਂਭ ਕੇ ਚੱਲਾਂਗੇ ਘਰੇ ਜੀ।
ਜੀ ਡੈਡੀ ਜੀ ਘਰੇ ਆ ਗਏ ਤੇ ਆਂਦਿਆਂ ਸਾਰ ਹੋ ਗਈ ਇਹਨਾਂ ਦੋਵਾਂ ਦੀ ਲੜਾਈ। ਥੱਕੇ ਵੀ ਪਏ ਸੀ ਤੇ ਲੜਾਈ ਹੋ ਗਈ। ਅੱਜ ਕੀ ਹੋਇਆ ਡੈਡੀ? ਹੈਂ?
ਕੁਛ ਨਹੀਂ,
ਕੁਛ ਕੀ ਨਹੀਂ, ਉੱਧਰ ਵੀ ਇੱਧਰ ਵੀ ਦੋਵਾਂ ਦਾ ਮੂੰਹ ਹੋਇਆ ਪਿਆ ਸੀ।
ਕੋਈ ਗੱਲ
ਡੈਡੀ ਬੁਲਾਉਂਦੇ ਪਏ ਸੀ, ਨਹੀਂ ਡੈਡੀ ਮੰਮੀ ਨੂੰ ਬੁਲਾਉਂਦੇ ਪਏ ਸੀਗੇ।
ਨਾ।
ਮੰਮੀ ਇੱਕ ਗੱਲ ਦੱਸਾਂ, ਮੰਮੀ ਸਾਰੀ ਵੀਡੀਓ ਕੱਟਦੇ ਪਏ ਨੇ। ਹੈ ਡੈਡੀ?
ਹਾਂ, ਫਿਰ ਕੀ ਕਰ ਸਕਣਾ ਬੇਟਾ ਮੈਂ?
ਮੰਮੀ ਵੀਡੀਓ ਕੱਟਦੇ ਪਏ ਨੇ ਜਿਹੜੀ ਜਿਹੜੀ ਕਹਿੰਦੇ।
ਇਹ ਵੀ ਮੈਂ ਜਿਵੇਂ ਕਰੀ ਜਾਂਦੀ ਹੁੰਦੀ ਹੈ।
ਚਲੋ ਹੁਣ ਆਪਾਂ ਇਸ ਵਲੋਗ ਨੂੰ ਕਰਦੇ ਹਾਂ। ਜੇ ਤੁਹਾਨੂੰ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੋਗ 'ਚ। ਬਾਏ।